ਆਹ ਚੀਜ਼ ਨਾ ਜਿਵੇਂ ਕਹਿੰਦੇ ਨੇ ਘਰੇਲੂ ਨੁਸਖਾ ਹੈਗਾ ਇਹ, ਤੇ ਜੇ ਕਿਸੇ ਦੇ ਵੀ ਤੇਜ਼ਾਬ ਬਣਦਾ, ਇੱਕ ਕੱਲ੍ਹ ਵੀ ਦੱਸਿਆ ਸੀ ਮੈਂ, ਇੱਕ ਤਾਂ ਆਹ ਅਜਵਾਇਣ ਦਾ ਪਾਊਡਰ ਤੇ ਨਾਲ ਸ਼ੱਕਰ ਤੇ ਆਹ ਦੁੱਧ ਦੇ ਵਿੱਚ ਪਾਣੀ ਪਾਇਆ ਹੋਇਆ ਵੀ ਕੱਚੀ ਲੱਸੀ ਜਿਹੀ ਬਣਾਈ ਵੀ ਹੈਗੀ ਇਹਦੀ। ਤੇ ਇਹਦਾ ਹੀ ਕਰਨਾ ਵੱਧ ਤੋਂ ਵੱਧ ਹਨਾ ਤੁਸੀਂ, ਤੁਹਾਡਾ ਕਿੰਨਾ ਵੀ ਤੇਜ਼ਾਬ ਬਣਦਾ। ਹੁਣ ਕੱਲ੍ਹ ਮੇਰੇ ਇੰਨਾ ਕੁ ਜ਼ਿਆਦਾ ਹੀ ਠੀਕ ਆ, ਪਰ ਮੈਂ ਅੱਜ ਸੇਫਟੀ ਵਾਸਤੇ ਪੀਣ ਲੱਗਿਆ ਵੀ ਦੁਬਾਰੇ ਨਾ ਖਰਾਬ ਕਰੇ। ਜਿਵੇਂ ਆਹ ਇੰਨੀ ਕੁ ਸ਼ੱਕਰ ਪਾ ਲਈ, ਠੀਕ ਆ, ਤੇ ਇੰਨਾ ਕੁ ਹੀ ਆਹ ਪਾਊਡਰ ਪਾਉਣਾ ਗਾ ਇਹਦਾ, ਠੀਕ ਆ। ਤੇ ਇਹਦਾ ਤੁਹਾਡਾ ਜਿੰਨਾ ਵੀ ਤੇਜ਼ਾਬ ਆ ਮੰਨ ਲਓ ਹਨਾ ਜੋ ਵੀ, ਤੇ ਇਹਨੇ ਜਮਾਂ ਹੀ ਸੈੱਟ ਕਰ ਦੇਣਾ ਬਾਈ। ਤੇ ਬਾਅਦ ਇਹਨੂੰ ਪਾ ਕੇ ਹਨਾ ਤੇ ਇਹਨੂੰ ਘੋਲ ਲੈਣਾ ਤੁਸੀਂ, ਤੇ ਇਹਨੂੰ ਘੋਲ ਕੇ ਬਾਅਦ ਪੀ ਲਓ ਮੁੜ ਕੇ, ਤੇ ਤੁਹਾਡੇ ਨਾਲ ਦੀ ਨਾਲ ਹੀ ਜਿਹੜੇ ਟਾਈਮ ਮਰਜ਼ੀ ਪੀ ਲਓ। ਜੇ ਸੁਬਾਹ ਪੀਤਾ ਹੋਵੇ ਤਾਂ ਵਧੀਆ, ਪਰ ਇਹਨੂੰ ਜਦੋਂ ਮਰਜ਼ੀ ਪੀ ਲਓ। ਹੁਣ ਜਿਵੇਂ ਮੇਰੇ ਕੋਲ ਤਾਂ ਦੁਪਹਿਰ ਆ, ਸੁਬਾਹ ਤਾਂ ਮੈਂ ਚਾਹ ਵੀ ਪੀ ਲਈ ਸੀ ਇੱਕ ਵਾਰੀ, ਤੇ ਨਾਲ ਦੀ ਨਾਲ ਆਰਾਮ। ਨਹੀਂ ਕਈ ਬੰਦੇ ਬਈ ਬਹੁਤ ਜਿਹਦੇ ਬਣਦਾ ਨਾ ਉਹਨੂੰ ਪਤਾ ਹੁੰਦਾ, ਐਂ ਲੱਗਦਾ ਵੀ ਭੁੱਖ ਲੱਗੀ ਆ ਜਾਂ ਕੀ ਹਨਾ, ਤੇ ਬੰਦਾ ਦੁਖੀ ਬਹੁਤ ਹੁੰਦਾ ਗਾ। ਪਰ ਇਹ ਸਭ ਤੋਂ ਵਧੀਆ ਤਰੀਕਾ ਲੱਗਿਆ ਮੈਨੂੰ। ਮੈਨੂੰ ਵੀ ਐਂ ਹੀ ਦੱਸਿਆ ਸੀ ਕਿਸੇ ਨੇ, ਮੈਂ ਪਰ ਬਹੁਤ ਟਾਈਮ ਦਾ ਟਰਾਈ ਕਰਦਾ, ਮੈਨੂੰ ਲੱਗਦਾ 3-4 ਮਹੀਨਿਆਂ ਬਾਅਦ ਮੈਨੂੰ ਅੱਜ ਜਾ ਕੇ ਇਹਦੀ ਲੋੜ ਪਈ ਆ, ਜਾਂ ਕੱਲ੍ਹ ਪੀਤਾ ਵੀ ਇਸ ਵਾਰੀ, ਤੇ ਨਹੀਂ ਇਹਦੀ ਛੇਤੀ ਲੋੜ ਨਹੀਂ ਪੈਂਦੀ ਗੀ। ਮੈਨੂੰ ਤਾਂ ਬਹੁਤ ਵਧੀਆ ਲੱਗਦਾ, ਨਾਲ ਟੇਸਟ ਗੁੱਡ ਹੁੰਦਾ। ਤੇਜ਼ਾਬ ਨਹੀਂ ਰਹੂਗਾ, ਮੇਰੀ ਗਾਰੰਟੀ ਆ। ਜਿਹਨੂੰ ਵੀ ਹੈਗੀ ਆ ਨਾ ਪ੍ਰੋਬਲਮ, ਇੱਕ ਵਾਰੀ ਪੀ ਕੇ ਦੇਖਿਓ ਇਹ ਵਾਲਾ। ਆਹ ਰੇਹੜੀ ਜਿਹੀ ਕਾਹਤੋਂ ਲਈ ਫਿਰਦਾ ਮੇਰੇ ਮੂਹਰੇ, ਇੱਧਰ ਆ ਗਿਆ। ਅੱਛਾ, ਮੈਂ ਇਹ ਹੈਗਾ ਅਜਵਾਇਣ ਦਾ ਪਾਊਡਰ ਹੈਗਾ ਤੇ ਨਾਲ ਪਾ ਲਓ ਸ਼ੱਕਰ, ਤੇ ਦੁਬਾਰੇ ਦੱਸ ਦਿੰਦਾ, ਤੇ ਨਾਲ ਕੱਚੀ ਲੱਸੀ, ਮੰਨ ਲਓ ਦੁੱਧ ਤੇ ਜਿੰਨਾ ਦੁੱਧ ਉਨਾ ਹੀ ਪਾਣੀ ਭਲਾ ਵੱਧ ਪੈ ਜੇ, ਇਹਨੂੰ ਕਹਿੰਦੇ ਹੁੰਦੇ ਆ ਕੱਚੀ ਲੱਸੀ। ਠੀਕ ਹੈ, ਜਿਹੜੇ ਪਿੰਡਾਂ ਵਾਲੇ ਆ ਉਹ ਤਾਂ ਸਮਝ ਜਾਣਗੇ ਕੱਚੀ ਲੱਸੀ ਕੀ ਹੁੰਦੀ ਆ। ਇੱਕ ਵਾਰੀ ਟਰਾਈ ਕਰਕੇ ਦੇਖਿਓ, ਪਤਾ ਲੱਗ ਜੂ ਤੁਹਾਨੂੰ ਆਪ ਹੀ।